ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਦੀ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ, ਲਾਭ ਲੈ ਸਕੋ। ਸੋ ਦੋਸਤੋ, ਲਾਈਫ ਬਾਰੇ ਗੱਲਾਂ ਕਰਦੇ ਹੁੰਦੇ ਆ, ਅੱਗੇ ਵੀ ਤੁਸੀਂ ਵੀਡੀਓਜ਼ ਦੇਖਦੇ ਹੋ, ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ ਬਹੁਤ ਜ਼ਿਆਦਾ, ਤੇ ਅੱਜ ਵੀ ਲਾਈਫ ਬਾਰੇ ਗੱਲ ਕਰਾਂਗੇ ਜੀ। ਤੇ ਐਸੀਆਂ ਤਿੰਨ ਗੱਲਾਂ ਦੱਸੂੰਗਾ ਜੀ ਅੱਜ ਮੈਂ, ਤੇ ਇਹ ਐਕਸਪੀਰੀਅੰਸ ਹੈ ਜੀ, ਠੀਕ ਹੈ ਜੀ। ਇਹ ਤਿੰਨ ਗੱਲਾਂ ਐਸੀਆਂ ਨੇ ਜਿਹੜੀਆਂ ਇਨਸਾਨ ਦੀਆਂ ਬਹੁਤ ਵੱਡੀਆਂ ਕਮਜ਼ੋਰੀਆਂ ਨੇ। ਇਹਨਾਂ ਗੱਲਾਂ ਦੇ ਨਾਲ ਕਈ ਵਾਰ ਤੁਹਾਨੂੰ ਬਹੁਤ ਵੱਡਾ ਨੁਕਸਾਨ ਭੁਗਤਣਾ ਪੈ ਸਕਦਾ, ਖਾਮਿਆਜ਼ਾ ਦੇਣਾ ਪੈ ਸਕਦਾ। ਇਹ ਤਿੰਨ ਜਿਹੜੀਆਂ ਕਮਜ਼ੋਰੀਆਂ ਜੇ ਇਨਸਾਨ ਵਿੱਚ ਹੋਣ, ਕਿਹੜੀਆਂ ਨੇ, ਇਹਨਾਂ ਨੂੰ ਦੂਰ ਕਰਨ ਦੀ ਲੋੜ ਆ। ਪਹਿਲੀ, ਕਿਸੇ ਵੀ ਪਰਸਨ ਤੇ ਅੰਨ੍ਹਾ ਵਿਸ਼ਵਾਸ ਕਰਨਾ। ਆਪਣੀ ਨੇਚਰ ਇੱਦਾਂ ਦੀ ਹੁੰਦੀ ਹੈ, ਕਈ ਵਾਰੀ ਆਪਾਂ ਨਾ ਬੜੀ ਜਲਦੀ ਕਿਸੇ ਨੂੰ ਅਪਣਾ ਲੈਂਦੇ ਹਾਂ ਵੀ ਹਾਂ ਯਾਰ, ਜੇ ਕਿਸੇ ਨੇ ਦੋ ਚਾਰ ਆਪਣੇ ਨਾਲ ਪਿਆਰ ਦੀਆਂ ਗੱਲਾਂ ਕਰ ਲਈਆਂ, ਆਪਾਂ ਕਹਿੰਦੇ ਹਾਂ ਯਾਰ ਇਹ ਤਾਂ ਸਾਡੇ ਵਰਗਾ ਹੀ ਆ ਨਾ। ਆਪਾਂ ਉਹਦੇ ਅੱਗੇ ਸਾਰੇ ਭੇਦ ਖੋਲ੍ਹ ਦਿੰਦੇ ਹਾਂ, ਚਾਹੇ ਕੁਛ ਵੀ ਹੋਵੇ, ਚਾਹੇ ਸਾਡੇ ਤੁਹਾਡੇ ਬਿਜ਼ਨਸ ਨੂੰ ਲੈ ਕੇ ਸੌ ਦੁੱਖ ਸੁੱਖ ਗੱਲਾਂ ਹੁੰਦੀਆਂ, ਆਪਾਂ ਸਾਰੀਆਂ ਉਹਨਾਂ ਸ਼ੇਅਰ ਕਰ ਦਿੰਦੇ ਹਾਂ। ਪਰ ਕਿਸੇ ਵੀ ਪਰਸਨ ਤੇ ਹਨਾ, ਜਿਹਨੂੰ ਤੁਸੀਂ ਬਹੁਤ ਕਰੀਬੀ ਤਰ੍ਹਾਂ ਜਾਣਦੇ ਹੋ ਉਹ ਤਾਂ ਚਲੋ ਠੀਕ ਹੈ, ਪਰ ਕਿਸੇ ਵੀ ਪਰਸਨ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਣਾ ਇਹ ਇਨਸਾਨ ਦੀ ਬਹੁਤ ਵੱਡੀ ਕਮਜ਼ੋਰੀ ਹੁੰਦੀ ਹੈ। ਇਹਦਾ ਕਿਤੇ ਨਾ ਕਿਤੇ ਖਾਮਿਆਜ਼ਾ ਭੁਗਤਣਾ ਪੈ ਸਕਦਾ। ਇਸ ਲਈ ਕਿਸੇ ਵੀ ਬੰਦੇ ਤੇ ਯਕੀਨ ਕਰਨ ਤੋਂ ਪਹਿਲਾਂ, ਅੱਖਾਂ ਬੰਦ ਕਰਕੇ ਯਕੀਨ ਕਰਨ ਤੋਂ ਪਹਿਲਾਂ ਸੌ ਵਾਰ ਸੋਚੋ, ਹਰੇਕ ਤੇ ਯਕੀਨ ਨਹੀਂ ਕੀਤਾ ਜਾਂਦਾ। ਇਹ ਸੀ ਜੀ ਪਹਿਲੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੀ ਇਨਸਾਨ ਦੀ ਵੱਡੀ ਕਮਜ਼ੋਰੀ ਬਣਦੀ ਹੈ, ਜਿਹਦਾ ਉਹਨੂੰ ਨੁਕਸਾਨ ਭੁਗਤਣਾ ਪੈ ਸਕਦਾ, ਉਹ ਆ ਜੀ ਗੱਲਾਂ 'ਚ ਲੱਗ ਜਾਣਾ, ਜਾਂ ਕਹਿ ਲਓ ਪੰਜਾਬੀ 'ਚ ਕਹਿੰਦੇ ਨੇ ਕਿ ਕੰਨਾਂ ਦਾ ਕੱਚਾ, ਠੀਕ ਹੈ ਜੀ, ਜਾਂ ਕਹਿ ਲਓ ਲਾਈ ਲੱਗ, ਹਨਾ, ਅਲੱਗ-ਅਲੱਗ ਗੱਲਾਂ ਬਣੀਆਂ ਨੇ। ਆਪਾਂ ਮੰਨ ਲਓ ਇੱਧਰੋਂ ਕਿਸੇ ਥਰਡ ਪਰਸਨ ਨੇ ਆਪਾਂ ਨੂੰ ਕਿਸੇ ਹੋਰ ਥਰਡ ਪਰਸਨ ਬਾਰੇ ਕੋਈ ਆ ਕੇ ਗੱਲ ਕਹਿ ਤੀ ਵੀ ਯਾਰ ਉਹ ਤੇਰੇ ਬਾਰੇ ਐਂ ਕਹਿੰਦਾ ਹੈ, ਹਨਾ। ਹੁਣ ਜਿੰਨਾ ਚਿਰ ਕੰਨਾਂ ਨਾਲ ਸੁਣੀ ਨਾ ਹੋਵੇ ਤੇ ਅੱਖਾਂ ਨਾਲ ਦੇਖੀ ਨਾ ਹੋਵੇ, ਕਿਸੇ ਗੱਲ ਤੇ ਯਕੀਨ ਨਾ ਕਰੋ, ਕਿਉਂਕਿ ਲੋਕਾਂ ਦਾ ਅੱਜ ਕੱਲ੍ਹ ਲੋਕੋ ਲੋਕ ਇੱਦਾਂ ਦੇ ਹੋ ਚੁੱਕੇ ਨੇ ਵੀ ਤੁਹਾਡੇ ਰਿਸ਼ਤੇ ਨੂੰ ਦੇਖ ਕੇ, ਹਨਾ, ਜੇ ਤੁਹਾਡਾ ਕਿਸੇ ਨਾਲ ਵਧੀਆ ਰਿਸ਼ਤਾ ਹੈ, ਰਿਲੇਸ਼ਨ ਹੈ ਨਾ, ਤਾਂ ਕਈ ਲੋਕ ਜਰਦੇ ਨਹੀਂ ਹੈਗੇ, ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਇਹਨਾਂ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਪਾੜ ਪਵਾਇਆ ਜਾਵੇ ਵੀ ਇਹ ਇੱਦਾਂ ਘੁਲੇ ਮਿਲੇ ਰਹਿੰਦੇ ਆ, ਚਾਹੇ ਉਹ ਯਾਰੀ ਦੋਸਤੀ ਆ ਜਾਂ ਭਰਾਵਾਂ ਦਾ ਰਿਸ਼ਤਾ ਹੈ ਜਾਂ ਜੋ ਵੀ ਆ ਨਾ। ਸੋ ਇਸ ਕਰਕੇ ਕੰਨਾਂ ਦੇ ਕੱਚੇ ਕਦੇ ਨਾ ਬਣੋ, ਗੱਲ ਕਿਸੇ ਦੀ ਸੁਣੋ, ਆਪਣੇ ਮਾਈਂਡ ਨਾਲ ਸੋਚੋ ਵੀ ਉਹ ਸਹੀ ਹੋ ਸਕਦੀ ਹੈ, ਉਹ ਗਲਤ ਹੋ ਸਕਦੀ ਹੈ, ਸੋਚ ਵਿਚਾਰ ਕੇ ਹੀ ਉਸ ਗੱਲ ਤੇ ਯਕੀਨ ਕਰੋ। ਸੋ ਦੋਸਤੋ, ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਕਈ ਬੰਦਿਆਂ ਨੂੰ ਮਾੜੀ ਮਾੜੀ ਗੱਲ ਤੇ ਬਹੁਤ ਜਲਦੀ ਤੇ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ, ਟੈਂਪਰ ਮਾਈਂਡ ਹੁੰਦੇ ਨੇ ਜਿਹੜੇ ਬੰਦੇ, ਹਨਾ, ਉਹ ਜਲਦੀ ਟੈਂਪਰਡ ਹੋ ਜਾਂਦੇ ਨੇ, ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਤੇ ਉਹ ਗੁੱਸੇ ਵਿੱਚ ਕਈ ਵਾਰ ਗਲਤ ਡਿਸੀਜਨ ਲੈ ਲੈਂਦੇ ਨੇ। ਸੋ ਦੋਸਤੋ, ਗੁੱਸਾ ਜਿਹੜਾ ਹੁੰਦਾ ਉਹ ਹੁੰਦਾ ਦੋ, ਚਾਰ, ਛੇ, ਦਸ ਮਿੰਟ ਦਾ ਹੁੰਦਾ ਹੈ, ਪਰ ਜੇ ਉਹਦੇ ਵਿੱਚ ਡਿਸੀਜਨ ਲੈ ਲਿਆ ਕਿਸੇ ਨੇ ਨਾ ਗੁੱਸੇ ਵਿੱਚ, ਉਹ ਜ਼ਿਆਦਾਤਰ ਨਤੀਜੇ ਉਹਦੇ ਗਲਤ ਹੀ ਨਿਕਲਦੇ ਆ। ਸੋ ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਇਹ ਤਿੰਨ ਕਮਜ਼ੋਰੀਆਂ ਨੇ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਨੇ, ਹਨਾ, ਇਹਨਾਂ ਨੂੰ ਕੋਸ਼ਿਸ਼ ਕਰੋ ਆਪਣੇ ਤੋਂ ਦੂਰ ਕਰਨ ਦੀ। ਜੇ ਇਹਨਾਂ ਚੀਜ਼ਾਂ ਨੂੰ ਤਿੰਨਾਂ ਨੂੰ ਤੁਸੀਂ ਦੂਰ ਕਰ ਲਓਗੇ ਤਾਂ ਤੁਹਾਡੀ ਲਾਈਫ ਬਹੁਤ ਵਧੀਆ ਲੱਗੂਗੀ। ਸੋ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।